ਹੁਸ਼ਾਰਪੁਰ ਦੇ ਬੀਤੇ ਸਮੇਂ ਦੌਰਾਨ ਐਕਟਿਵ ਆਤੇ ਮੋਟਰਸਾਈਕਲ ਚੋਰੀ ਹੋਣ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਸੀ ਜਿਸ ਤੋਂ ਬਾਅਦ ਹੁਸ਼ਾਰਪੁਰ ਪੁਲਿਸ ਲਗਾਤਾਰ ਚੋਰਾਂ ਦੇ ਗਰੋਹ ਨੂੰ ਕਾਬੂ ਕਰਨ ਦੇ ਲਈ ਕੜੀ ਮੁਸ਼ਕਲ ਕਰ ਰਹੀ ਸੀ ਤੇ ਹੁਣ ਹੁਸ਼ਾਰਪੁਰ ਦੀ ਥਾਣਾ ਸਿਟੀ ਪੁਲਿਸ ਨੂੰ ਚੋਰ ਗਰੋਹ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਆ ਐਸਪੀ ਪਰਵਿੰਦਰ ਸਿੰਘ ਨੇ ਜਾਣਕਾਰੀ ਹਾਸਲ ਕੀਤੀ ਹੈ ਕਿ ਥਾਣਾ ਸਿਟੀ ਪੁਲਿਸ ਵੱਲੋਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਸੀ ਤੇ ਜਦੋਂ ਉਹਨਾਂ ਤੋਂ ਸਖਤਾਈ ਦੇ ਨਾਲ ਪੁੱਛ ਪੜਤਾਲ ਕੀਤੀ ਗਈ ਤਾਂ ਉਹਨਾਂ પાસે ਚੋਰੀ ਦੇ ਕੁਝ ਮੋਟਰਸਾਈਕਲ ਬਰਾਮਦ ਹੋਈ ਸੀ ਤੇ ਦੌਰਾਨੇ ਤਫ਼ਤੀਸ਼ ਉਹਨਾਂ ਵੱਲੋਂ ਹੋਰ ਵੀ ਆਪਣੇ ਸਾਥੀਆਂ ਦਾ ਖੁਲਾਸਾ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਡੂੰਘਾਈ ਦੇ ਨਾਲ ਜਾਂਚ ਕਰਦੇ ਹੋਏ ਆਂ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ 4 ਐਕਟਿਵਾ ਚੋਰੀ ਕੀਤੀਆਂ ਹੋਈਆਂ ਇਹਨਾਂ ਵੱਲੋਂ ਬਰਾਮਦ ਕੀਤੀਆਂ ਗਈਆਂ ਨੇ ਤੇ ਕੁੱਲ 4 ਨੌਜਵਾਨਾਂ ਨੂੰ 4 ਚੋਰਾਂ ਨੂੰ ਕਾਬੂ ਕੀਤਾ ਗਿਆ ਜੋ ਕਿ ਇਹ ਦੋ ਨੌਜਵਾਨ ਨੇ ਜਿਹੜੇ ਠਾਣਾ ਬੁੱਲੋਵਾਲ ਠਾਣਾ ਬੁੱਲੋਵਾਲ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਦੇ ਵਸਨੀਕ ਨੇ ਤੇ ਦੋ ਚੋਰ ਨੇ ਜਿਹੜੇ ਠਾਣਾ ਟਾਂਡਾ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਦੇ ਵਸਨੀਕ ਨੇ ਹੋਰ ਕੀ ਕੁਝ ਜਾਣਕਾਰੀ ਐਸਪੀ ਪਰਮਿੰਦਰ ਸਿੰਘ ਵੱਲੋਂ ਸਾਂਝੀ ਕੀਤੀ ਗਈ ਆ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਇੱਕ ਐਫ ਆਈ ਆਰ ਇੱਕ ਦਰਜ ਹੋਈ ਸੀ ਸਾਡੇ ਸਿਟੀ ਪੁਲਿਸ ਸਟੇਸ਼ਨ 'ਚ 383 ਨੰਬਰ ਐਫ ਆਈ ਆਰ ਦਰਜ ਹੋਈ ਸੀ ਬੀ ਐਨ ਐਸ ਦੀ ਗੇਰ ਸੈਕਸ਼ਨ ਥਰੂ ਇਹ ਚ ਅਸੀਂ ਕੁੱਲ ਚਾਰ ਦੋਸ਼ੀ ਫੜੇ ਆ ਜਿਨ੍ਹਾਂ 'ਚੋਂ 11 ਮੋਟਰਸਾਈਕਲ ਤੇ ਚਾਰ ਏਕਟਵਾ ਇਹਨਾਂ ਤੋਂ ਰਿਕਵਰ ਹੋਈਆਂ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਹੋਰ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਇਹਨਾਂ ਤੋਂ ਕੁਝ ਹੋਰ ਰਿਕਵਰੀ ਹੋਣ ਦੀ ਵੀ ਆਸ ਆ ਉਹ ਵੀ ਅਸੀਂ ਕਰਾਂਗੇ ਸਰੀਟ ਪੁਨੀਸ਼ਾਰ ਪੂਜੀ ਕਰਤੇ ਜਿਹੜਾ ਜਲੋ ਹੈ ਇਹ ਹਮਸ਼ਾਹ ਆਰਪੋਰਟ ਡਿਸਟ੍ਰਿਕਟ ਚ ਵੀ ਅਪਰੇਟ ਕਰਦੇ ਸੀ ਤੇ ਬਾਕੀ ਇਹਨਾਂ ਤੋਂ ਡਿਟੇਲ ਇਨਵੈਸਟੀਗੇਸ਼ਨ ਚ ਪੁੱਛਗਿੱਛ ਕਰਾਂਗੇ ਆਸ ਆ ਵੀ ਹੋਰ ਡਿਸਕਾਂਟ ਵੀ ਕਰਦੇ ਸੀ ਜੇ ਤਾਂ ਟੋਟਲ ਲੈਮੀ ਪਾਰਟੀਆਂ ਦਰ ਹੈਗੀ ਉਹ ਇਹਨਾਂ ਦਾ ਪ੍ਰੀਵियस ਰਿਕਾਰਡ ਚੈੱਕ ਕਰ ਰਹੇ ਹਾਂ ਉਹ ਚੈੱਕ ਕਰਕੇ ਦੱਸੋ ਸਰ ਜੀ ਕਿ ਕਿਹਦਾ 15 ਦੀ ਕ੍ਰੀ ਮੋਟਰਸਾਈਕਲ ਐਕਟਰਾ ਨੂੰ ਦੇਣਾ ਟੋਟਲ ਕੀ ਇਹ ਕਰ ਰਿਹਾ ਕਿ ਬਿਟੇ ਨਹੀਂ ਸੀ ਆ ਕੇ ਵੇਚ ਦਿੱਤੇ ਹੋਏ ਨੇ ਵੱਖ-ਵੱਖ ਜਗ੍ਹਾ ਤੋਂ ਇਹ ਰਿਕਵਰ ਹੋਏ ਆ ਇਹਨਾਂ ਦੀ ਡਿਟੇਲ ਜਦੋਂ ਇਨਵੈਸਟੀਗੇਸ਼ਨ ਹੋਊਗੀ ਡਿਟੇਲ ਪੁੱਛ ਕੇ ਉਸ ਤੋਂ ਬਾਅਦ ਇਹ ਗੱਲ ਤੁਹਾਡੇ ਸਾਹਮਣੇ ਲਿਆਂਦਾ ਸਕਦਾ ਕਿ ਇਹਨਾਂ ਤੇ ਫੜੇ ਇਹਨਾਂ ਕਾਫੀ ਜੀ ਹੋ ਵੀ ਵਾਰਦਾਤ ਨਹੀਂ ਵੀ ਮੁਰਸ਼ਦਤ ਚੋਰੀ ਸਕੂਲ ਨੇ ਚੋਰੀ ਹੋਣ ਕਲੀਅਰ ਹੋ ਸਰ ਦੇ ਇਹ ਤਾਂ ਇੱਕ ਸ਼ੁਰੂਆਤੀ ਹੋਈ ਹੈ ਜਿੱਦਾਂ ਇਹ ਚਾਰ ਦੋਸ਼ੀ ਫੜੇ ਗਏ ਇਹਨਾਂ ਤੋਂ 11 ਬਾਈਕ ਮੈਂ ਤੁਹਾਨੂੰ ਦੱਸੇ ਚਾਰ ਐਕਟਵਾ ਫੜੀਆਂ ਗਈਆਂ ਇਹ ਦਿਸਕ ਹੁਸ਼ਿਆਰ ਪੁੱਛ ਕੁਛ ਵਾਰਦਾਤ ਤਾਂ ਸੀ ਕੁਝ ਬਾਹਰ ਸੀ ਗਿਆ ਉਹ ਜਿੱਦਾਂ ਜਿੱਦਾਂ ਇਹਨਾਂ ਦੀ ਡਿਟੇਲ ਪੁੱਛ ਕੇ ਸ਼ ਹੋਊਗੀ ਉਹ ਤਾਂ ਸਾਨੂੰ ਆਸ ਆ ਕਿ ਹੋਰ ਵੀ ਇਹਨਾਂ ਤੋਂ ਤੈਸ ਹੋਏ ਕਿੱਥੇ ਚੱਲ ਕਿੱਥੇ ਰਹਿਣ ਵਾਲੇ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਸਾਰੇ ਚਾਰੇ ਹਾਂ ਜਿਹੜੇ ਚਾਰੇ ਇਕੱਠੇ ਮਤਲਬ ਕਰਕੇ ਕਰੇ ਕੀ ਕਰਕੇ ਕਰੇ ਕਿਸ ਤਰ੍ਹਾਂ ਦਾ ਕੰਮ ਕਰਦੇ ਚੱਦੇ ਇਹ ਡਿਟੇਲ ਇਨਵੈਸਟੀਗੇਸ਼ਨ ਤੋਂ ਬਾਅਦ ਤੁਹਾਨੂੰ ਦੱਸ ਸਰ ਇਹ ਵੀ ਇਹ ਵੀ ਦੇਖਿਆ ਗਿਆ ਕਿ ਜਿਸ ਤਰ੍ਹਾਂ ਇੱਕ ਰੇੜੀ ਬਣਾਈ ਹੈ ਮੋਟਰਸਾਈਕਲ ਦੀ ਸ਼ਹਿਰ ਚ ਬਹੁਤ ਸਾਰੀਆਂ ਰੇੜੀਆਂ ਬਲਬੀਰ ਕਲੋਨੀ ਵੱਲ ਵੀ ਹੈਗੀਆਂ ਆ ਕੋ ਪੰਗੀਪੁਰ ਦੇ ਨਾਲ ਥੱਲੇ ਜਿਹੜੀਆਂ ਨਵੀਆਂ ਝੁੱਗੀਆਂ ਬਣੇ ਉੱਥੇ ਵੀ ਹੈਗੀਆਂ ਉਹਨਾਂ ਤੇ ਵੀ ਕੀ ਕਾਰਵਾਈ ਹੋ ਗਈ ਜਾਂ ਜਾਂਚ ਪੜਤਾਲ ਹੋ ਸਕਦੀ ਉਹਨਾਂ ਦੀ ਬੜਾ ਕਲੀਅਰ ਕੱਟ ਮੈਸੇਜ ਆਦੀ ਸਾਡੇ ਵੱਲੋਂ ਜਿਹੜਾ ਕੋਈ ਇਦਾਂ ਦੇ ਕਰਾਈਮ ਚ ਇਨਵੋਲਵ ਹੈਗਾ ਜਿੱਥੇ ਸਾਨੂੰ ਪਤਾ ਲੱਗੂਗਾ ਉਹ ਜੋ ਕਾਨੂੰਨ ਦੇ ਅਨਸਾਰ ਕਾਰਵਾਈ ਬਣਦੀਗੀ ਉਹ ਕੀਤੀ ਜਾਊਗੀ ਸੋ ਕੀ ਇਹ ਜੋ ਤੁਹਾਨੂੰ ਕਹਿੰਦੀ ਸੀ ਕਿ ਬੇਦੇ ਸੰਦੇ ਆਪਣੇ ਤੋਂ ਕਿ ਬ੍ਰੇਕ ਵਾਰਦੀ ਇਹ ਨਹੀਂ ਲੱਗਦਾ ਇਹ ਡਿਟੇਲ ਇਨਵੈਸਟੀਗੇਸ਼ਨ ਦਾ ਪਾਰਟ ਆ ਹੱਲੇ ਮੈਂ ਤੁਹਾਨੂੰ ਕਈ ਗੱਲਾਂ ਡਿਸਕਲੋਜ਼ ਨਹੀਂ ਕਰਨੀਆਂ ਤਾਂ ਹਾਂ ਇਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਆ ਜਦੋਂ ਉਹ ਸਨ ਕਲੀਅਰ ਹੋਊਗਾ ਫਿਰ ਤੁਹਾਨੂੰ ਦੱਸਾਂਗਾ